ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana high court. Judgement ਹੈਗੀ ਹੈ ਮਹਿਬੂਬ ਅਲੀ ਵਰਸਸ ਨਿਸਾਰ ਫਤਿਹ, ਲੇਟੈਸਟ ਜਜਮੈਂਟ। ਇਹਦੇ ਵਿੱਚ ਘਰ ਵਾਲੇ ਨੇ ਉਹਦੀ ਘਰ ਵਾਲੀ ਦੇ ਜਿਹੜੇ ਹੈਗਾ ਪਬਲਿਕ ਪਲੇਸ ਦੇ ਉੱਤੇ ਥੱਪੜ ਮਾਰ ਦਿੱਤਾ ਸੀ ਤੇ ਐਫ ਆਈ ਆਰ ਰਜਿਸਟਰਡ ਹੋ ਗਈ ਸੀ ਤਿੰਨ ਸੌ ਤੇਈ ਦੇ ਆਈਪੀਸੀ ਤੇ ਤਿੰਨ ਸੌ ਚੁਰੰਜਾ ਆਈਪੀਸੀ। ਤੇ ਇਹਨੂੰ ਲੈ ਕੇ ਜਿਹੜਾ ਹੈਗਾ ਪਟੀਸ਼ਨਰ ਸੀ ਜਿਹੜਾ, ਉਹ ਹਾਈ ਕੋਰਟ ਦੇ ਵਿੱਚ, ਜੰਮੂ ਹਾਈ ਕੋਰਟ ਦੇ ਵਿੱਚ ਜਿਹੜਾ ਹੈ, ਕਸ਼ਮੀਰ ਹਾਈ ਕੋਰਟ ਦੇ ਵਿੱਚ ਗਿਆ ਤੇ ਉੱਥੋਂ ਦੀ ਜਿਹੜੀ ਹਾਈ ਕੋਰਟ ਸੀ ਤਾਂ ਉਹਨਾਂ ਨੇ ਜਿਹੜੀ ਹੈਗੀ ਤਿੰਨ ਸੌ ਚੁਰੰਜਾ ਨੇ ਤਿੰਨ ਸੌ ਚੁਰੰਜਾ ਜਿਹੜੀ ਆਈਪੀਸੀ ਹੈ, ਤਾਂ ਹਾਈ ਕੋਰਟ ਨੇ ਕਿਹਾ ਵੀ ਇਹ ਅਟਰੈਕਟ ਇੱਥੇ ਨਹੀਂ ਕਰਦੀ ਹੈਗੀ। ਤਿੰਨ ਸੌ ਚੁਰੰਜਾ ਆਈਪੀਸੀ ਇਹੀ ਗੱਲ ਕਹਿੰਦੀ ਹੈ ਵੀ ਕਿਸੇ ਆਪਾਂ ਔਰਤ ਦੀ ਲੱਜਾ ਨੂੰ ਭੰਗ ਕਰਨ ਦੇ ਲਈ ਉਹਦੇ ਤੇ ਕ੍ਰਿਮੀਨਲ ਫੋਰਸ ਦਾ ਬਲ ਯੂਜ਼ ਕਰਨਾ ਜਾਂ ਉਹਦੇ ਨਾਲ ਜਿਨਸੀ ਕੋਈ ਸ਼ੋਸ਼ਣ ਕਰਨਾ ਇਦਾਂ ਦਾ, ਹਨਾ, ਸੈਕਸ਼ੂਅਲ ਐਕਟੀਵਿਟੀ ਦੇ ਉੱਤੇ ਵੀ ਆਊਟਰੇਜ ਮੋਡੈਸਟੀ ਦੇ ਉੱਪਰ ਆ ਜਾਂਦੀ ਹੈ ਚੀਜ਼। ਤੇ ਇਸ ਕਰਕੇ ਇਹਦੇ ਫੈਕਟਸ ਜਿਹੜੇ ਇਹ ਸੀ ਵੀ ਘਰ ਵਾਲੇ ਨੇ ਜਾ ਕੇ ਪਬਲਿਕ ਪਲੇਸ ਦੇ ਉੱਪਰ ਆਪਦੀ ਜਨਾਨੀ ਨੇ ਜਿਹੜਾ ਹੈਗਾ ਥੱਪੜ ਮਾਰਿਆ ਤੇ ਜਨਾਨੀ ਦੇ ਉੱਪਰ ਜਦੋਂ ਕੰਪਲੇਂਟ ਲਿਖਾਈ ਤਾਂ ਉਹਦੇ ਉੱਪਰ ਤਿੰਨ ਸੌ ਚੁਰੰਜਾ ਤੇ ਤਿੰਨ ਸੌ ਤੇਈ। ਤਾਂ high court, Jammu and Kashmir high court ਨੇ ਇਹਦੇ ਵਿੱਚ ਗੱਲ ਸੁਣਨ ਵਾਲੀ ਹੈ ਵੀ ਤਿੰਨ ਸੌ ਚੁਰੰਜਾ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਅਟਰੈਕਟ ਨਹੀਂ ਹੁੰਦੀ, ਓਨਲੀ ਤਿੰਨ ਸੌ ਤੇਈ ਹੀ ਲਾਇਬਲ ਕਰਦੀ ਹੈ ਵੀ ਉਹਦੇ ਜਾ ਕੇ ਤੁਸੀਂ ਪਬਲਿਕ ਪਲੇਸ ਤੇ ਥੱਪੜ ਮਾਰਿਆ। ਤੇ ਉਹਦੇ ਵਿੱਚ ਇਹੀ ਕਹੀ ਹੈ, "Husband slapping wife in the public will not attract offences of outrage women modesty in the" ਜੇ ਕੋਈ ਵੀ ਹਸਬੈਂਡ ਐਦਾਂ ਦਾ ਕੋਈ ਘਟਨਾ ਵਾਪਰ ਜਾਂਦੀ ਹੈ, ਪਬਲਿਕ ਪਲੇਸ ਦੇ ਉੱਪਰ ਘਰ ਵਾਲੀ ਦੇ ਥੱਪੜ ਮਾਰਦਾ, ਤਾਂ ਤਿੰਨ ਸੌ ਚੁਰੰਜਾ ਉੱਥੇ ਅਟਰੈਕਟ ਕਰਦੀ ਉਹ ਨਹੀਂ ਹੈਗੀ ਕਿਸੇ ਲੋੜ ਵੀ, ਤਿੰਨ ਸੌ ਤੇਈ ਉੱਥੇ ਬਣਦੀ ਹੈ। ਸੋ ਕਿਸੇ ਵੀ ਹਸਬੈਂਡ ਦੇ ਉੱਪਰ ਐਦਾਂ ਦੇ ਜੇ ਕੋਈ ਪੁਲਿਸ ਧੱਕੇ ਦੇ ਨਾਲ ਤਿੰਨ ਸੌ ਚੁਰੰਜਾ ਲਾਣੇ ਵਾਈਫ ਕਰਵਾ ਦਿੰਦੀ ਤਿੰਨ ਸੌ ਚੁਰੰਜਾ ਦੀ, ਐਦਾਂ ਦੇ ਕੋਈ ਫੈਕਟਸ ਹੁੰਦੇ ਨੇ, ਤਾਂ ਉੱਥੇ ਜਿਹੜੀ ਹੈਗੀ ਤੁਸੀਂ ਇਸ ਜਜਮੈਂਟਸ ਨੂੰ, ਜੰਮੂ ਐਂਡ ਕਸ਼ਮੀਰ ਹਾਈ ਕੋਰਟ ਦੀ ਇਸ ਜਜਮੈਂਟਸ ਨੂੰ ਉੱਥੇ ਤੁਸੀਂ ਹੈਲਪ ਲੈ ਸਕਦੇ ਹੋ ਇਹਦੇ ਉੱਪਰ, ਤਾਂ ਕਿ ਤਿੰਨ ਸੌ ਚੁਰੰਜਾ ਜਿਹੜੀ ਹੈਗੀ ਹੈ ਉਹ ਇਹਨਾਂ ਕੇਸਾਂ ਦੇ ਵਿੱਚ ਅਟਰੈਕਟ ਨਾ ਹੋਵੇ। Thank you.